ਵਿਧਾਨ ਸਭਾ ਹਲਕਾ ਸੁਨਾਮ ਦੇ ਪਿੰਡ ਤੋਲੇਵਾਲ ਵਿੱਚ ਵੀ ਬੀਤੀ ਰਾਤ ਮੀਂਹ ਕਾਰਨ ਕਈ ਘਰਾਂ ਨੂੰ ਨੁਕਸਾਨ ਪੁੱਜਾ ਹੈ। ਇਸ ਘਟਨਾ ਦਾ ਪਤਾ ਲੱਗਣ ਤੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਦੇ ਨਿਰਦੇਸ਼ਾਂ ਤੇ ਐਸਡੀਐਮ ਪ੍ਰਬੋਧ ਸਿੰਗਲਾ ਤੇ ਡੀਐਸਪੀ ਹਰਵਿੰਦਰ ਖਹਿਰਾ ਦੀ ਅਗਵਾਈ ਵਿੱਚ ਟੀਮਾਂ ਨੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਹੈ।
ਬਈ ਮੀਂਹ ਜੇ ਸੁਣਾਈ ਉਹ ਹੋਇਆ, ਕੀ ਕਰੀਏ ਭਾਈ, ਬਿਮਾਰੀਆਂ ਨੇ ਖਾ ਲਏ ਪਹਿਲਾਂ।
ਹੂੰ।
ਘਰ ਪਿਆ ਨਹੀਂ ਹੈਗਾ ਸਾ।
ਹੂੰ।
ਪਹਿਲਾਂ ਵੀ ਪ੍ਰੇਮੀਆਂ ਨਹੀਂ ਕਰਾ ਕਰੇ।
ਹੂੰ।
ਪਰਿਵਾਰ ਚ ਕੌਣ ਕੌਣ ਆ ਮਾਤਾ? ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਹੈ?
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਚ ਜਦੋਂ ਮੇਰੀਆਂ ਪੋਤੀਆਂ ਨਿਕਲੂ ਚਾਰ ਜੀ।
ਹੂੰ। ਕਦੋਂ ਕਿੰਨੇ ਟਾਈਮ ਕਦੋਂ ਘਰ ਡਿੱਗਿਆ, ਤੁਹਾਨੂੰ ਕਦੋਂ ਪਤਾ ਲੱਗਿਆ?
ਚਾਰ ਵਜੇ।
ਕੀ ਮਾਹੌਲ ਸੀਗਾ?
ਮੀਂਹ ਪੈਂਦਾ ਸੀ ਜੀ, ਮੀਂਹ ਪੂਰਾ ਪੈਂਦਾ ਸੀ ਉਦੋਂ।
ਹਾਂ। ਥੱਲੇ ਵੀ ਕੋਈ ਆ ਗਿਆ ਸੀ?
ਨਾ, ਥੱਲੇ ਨਹੀਂ, ਅਸੀਂ ਬਾਹਰ ਨਿਕਲ ਗਏ ਤੇ।
ਹਾਂ। ਹੂੰ। ਕਿੰਨੇ ਘਰ ਡਿੱਗੇ ਨੇ ਟੋਟਲ?
ਸਾਡੇ ਚਾਰ ਪੰਜ ਘਰ ਡਿੱਗ ਪਿਆ ਲਾਈਨ ਤੀ।
ਹਾਂ। ਠੀਕ ਹੈ, ਤਾਂ ਹੁਣ ਮੰਗ ਕੀ ਕਰਦੇ ਹੋ?
ਹਾਂ, ਹੁਣ ਇਹ ਕਹਿੰਦੇ ਵੀ ਜੇ ਕੋਈ ਸਾਡਾ ਘਰ ਪਾ ਦੇਵੇ।
ਹੂੰ। ਹੁਣ ਕਿੱਥੇ ਜਾਓਗੇ ਫਿਰ ਇਸ ਤੋਂ ਬਾਅਦ?
ਹੁਣ ਅਸੀਂ ਉੱਥੇ ਧਰਮਸ਼ਾਲਾ 'ਚ ਬੈਠੇ,
ਕੋਈ ਹੋਰ ਰਾਹ ਨਹੀਂ ਬਚਿਆ? ਰੋਟੀ ਰਾਟੀ ਪਾਣੀ ਦਾ ਕੋਈ ਹੱਲ ਹੋਇਆਗਾ?
ਹਜੇ ਤਾਂ ਬਾਈ ਖਾਧੀ ਓਕੇ।
ਹਾਂ।
ਜੀਤ ਕੌਰ ਹੈ ਜੀ ਮੇਰਾ ਨਾਮ, ਪਿੰਡ ਤੋਲਾ ਵਾਲੀ ਹੈ ਜੀ।
ਕਿਹੜਾ ਪਿੰਡ ਹੈਗਾ? ਕੀ ਘਟਨਾ ਜਿਹੜੀ ਤੁਹਾਡੇ ਘਰੇ ਜਿਹੜੀ ਘਟੀ ਹੈਗੀ?
ਬਾਰਿਸ਼ ਹੋਈ ਸੀ, ਬਾਰਿਸ਼ ਦੇ ਕਾਰਨ ਜੀ ਘਰ ਡਿੱਗ ਗਿਆ ਸਾਡੇ ਘਰ।
ਕਿੰਨੇ ਕੁ ਵਜੇ ਦਾ ਟਾਈਮ ਸੀ ਅੰਦਾਜ਼ਾ?
ਸਾਢੇ ਕੁ ਚਾਰ ਦਾ ਟਾਈਮ ਸੀ ਜੀ।
ਹੂੰ।
ਕੌਣ ਕੌਣ ਪਰਿਵਾਰ ਚ ਤੇ ਉਸ ਵਕਤ ਕੌਣ ਕੌਣ?
ਦੋ ਬੇਟੀਆਂ ਨੇ ਜੀ, ਇੱਕ ਮੇਰੀ ਮਾਈ, ਇੱਕ ਮੈਂ।
ਹੂੰ।
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਜੀ, ਮੈਂ ਹੀ ਕਮਾਉਂਦੀ ਹਾਂ ਜੀ।
ਹੂੰ। ਤਾਂ ਹੁਣ ਕੀ ਹਾਲਾਤ ਨੇ ਇਸ ਤੋਂ ਬਾਅਦ?
ਸਾਡੇ ਮੰਗ ਇਹ ਹੈ ਜੀ, ਸਾਡੇ ਜਗ੍ਹਾ ਪੈਣੀ ਚਾਹੀਦੀ ਹੈ ਜੀ ਸਾਨੂੰ, ਹੋਰ ਤੁਹਾਨੂੰ ਕੋਈ ਨਹੀਂ।
ਹੂੰ। ਤਾਂ ਹੁਣ ਘਰ 'ਚ ਕੀ ਬਚਿਆ ਹੈਗਾ?
ਘਰ 'ਚ ਕੁਛ ਨਹੀਂ ਬਚਿਆ ਜੀ।
ਹੂੰ। ਸਮਾਨ ਵਗੈਰਾ?
ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਚਾਹ ਦੀ ਘੁੱਟ ਵੀ ਨਹੀਂ ਪੀਤੀ ਹੈਗੀ।
ਹੂੰ। ਤਾਂ ਕਿੱਥੇ ਸਮਾਨ ਤੁਹਾਡਾ ਪਿਆ ਹੁਣ?
ਸਮਾਨ ਸਾਡਾ ਧਰਮਸ਼ਾਲਾ 'ਚ ਹੈ ਜੀ।
ਅੰਦਰੋਂ ਸਮਾਨ ਕੱਢ ਲਿਆ ਹੈਗਾ?
ਕੱਢ ਰਹੇ ਸੀ ਕੁਛ, ਵਿੱਚ ਹੀ ਦਬ ਗਿਆ ਜੀ। ਤੇ
ਬੱਚੇ ਕਿਸ ਹਾਲਤ ਦੇ ਵਿੱਚ ਨੇ?
ਬੱਚੇ ਦਾ ਬਾਹਰ ਹੀ ਸੀ ਜੀ, ਇਕੱਲੀ ਬੇਟੀ ਹੈ ਜੀ ਉਰੇ ਇੱਕ ਮੇਰੇ ਕੋਲ।
ਹੂੰ। ਹੁਣ ਅੱਗੇ ਦਾ ਕੀ ਸਾਧਨ ਦੇਖਦੇ ਹੋ, ਕੀ ਹਾਲ ਬਣਨਾ ਚਾਹੀਦਾ?
ਮੰਗ ਤਾਂ ਸਾਡੀ ਇਹੀ ਹੈ, ਸਾਡਾ ਘਰ ਪੈ ਜਾਵੇ ਬਸ।
ਠੀਕ ਹੈ।
ਦੋ ਤਿੰਨ ਦਿਨ ਹੋ ਗਏ ਜੀ ਬਾਰਿਸ਼ ਪੈਂਦੀ ਨੂੰ। ਕੱਲ ਬਹੁਤ ਜ਼ਿਆਦਾ ਬਾਰਿਸ਼ ਦੇ ਕਾਰਨ ਪਿੱਛੇ ਪਾਣੀ ਆ ਗਿਆ। ਅਸੀਂ ਸੁੱਤੇ ਪਏ ਸੀਗੇ ਬਾਰਾਂ ਵਜੇ ਦੇ ਤਕਰੀਬਨ। ਸਾਨੂੰ ਸੁੱਤੇ ਪਿਆਂ ਨੇ ਥੱਲੇ ਦੱਬ ਲਿਆ ਦੋਏ ਜਵਾਕਾਂ ਨੂੰ ਜੀ, ਮੇਰੀ ਮੈਡਮ ਤੇ ਮੈਂ ਜੀ। ਸਾਨੂੰ ਮੇਰੇ ਗੁਆਂਢੀਆਂ ਨੇ ਤੇ ਮੇਰੇ ਚਾਚੇ ਤਾਇਆਂ ਨੇ ਆ ਕੇ ਥੱਲੋਂ ਕੱਢਿਆ ਜੀ। ਸਾਰੇ ਵਿਹੜੇ ਦੇ ਸਾਰੇ ਭੈਣ ਭਾਈ ਇਕੱਠੇ ਹੋ ਕੇ ਸਾਡੀ ਜਾਨ ਬਚਾਈ ਹੈ ਜੀ ਉਹਨਾਂ ਨੇ।
ਕੀ ਕਹਿਣਾ ਚਾਹ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਹੈ ਜੀ, ਜਿਹੜਾ ਸਾਡਾ ਨੁਕਸਾਨ ਹੋਇਆ ਸਾਨੂੰ ਵਸੂਲ ਕੀਤਾ ਜਾਵੇ। ਸਾਡਾ ਕੁਛ ਸਮਾਨ ਵੀ ਨਹੀਂ ਬਚਿਆ, ਸਾਰਾ ਟੁੱਟ ਫੁੱਟ ਹੋ ਗਿਆ ਜੀ।
ਇਹਦੇ ਘਰ ਵਾਲੀ ਖੜੀ ਹੈ ਜੀ। ਆਸ ਪ੍ਰਮਾਤਮਾ ਦੀ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਉਹ ਬਚਤ ਰਹਿ ਗਈ, ਵਿਚਾਰਿਆਂ ਦੇ ਸੱਟਾਂ ਵੱਜੇ। ਬਹੁਤ ਪਰਿਵਾਰ ਗਰੀਬ ਪਰਿਵਾਰ ਹੈ, ਬੀ ਪੀ ਐਲ ਵਾਲੇ ਪਰਿਵਾਰ ਨੇ। ਇਹਨਾਂ ਦਾ ਗੁਜ਼ਾਰਾ ਤਾਂ ਪਹਿਲਾਂ ਹੀ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਜਿੰਨੀ ਵੀ
ਤਕਰੀਬਨ ਕਿੰਨੇ ਕੁ ਘਰ ਨੇ ਜਿਹੜੇ ਡਿੱਗੇ ਨੇ?
ਇਹ ਇੱਥੋਂ ਲਗਾਤਾਰ ਤਿੰਨ ਚਾਰ ਕਰਨਾ ਜੀ, ਪੰਜ ਘਰ ਇਹ ਹੋ ਗਏ ਜੀ, ਤੇ ਹਜੇ ਵੀ ਤੇਰਾਂ ਤੂੜਾਂ ਪੈ ਰਹੀਆਂ ਨੇ, ਹਜੇ ਵੀ ਹੋਰ ਵੀ ਖਦਸ਼ਾ ਹੈਗਾ ਵੀ ਡਿੱਗ ਸਕਦੇ ਨੇ।
ਬਾਹਰ ਕੱਢਿਆ। ਸਰਪੰਚ ਅਤੇ ਬਾਕੀ ਜਿੰਨੇ ਵੀ ਆਂਢੀ ਗੁਆਂਢੀ ਨੇ ਇਹਨਾਂ ਦੇ ਵਾਰਡ ਦੇ, ਪਿੰਡ ਦੇ, ਸਾਰੇ ਇਹਨਾਂ ਦੀ ਸਪੋਰਟ ਕਰ ਰਹੇ ਨੇ। ਰਹੇ ਪ੍ਰਸ਼ਾਸਨ ਵੱਲੋਂ ਸਵੇਰੇ ਰੈਵਨਿਊ ਡਿਪਾਰਟਮੈਂਟ ਦੇ ਬੰਦੇ ਸਾਰੇ ਭੇਜ ਦਿੱਤੇ ਗਏ ਸੀਗੇ, ਜਿਹੜੇ ਇਹਨਾਂ ਦੀਆਂ ਫੋਟੋ ਵਗੈਰਾ ਖਿੱਚ ਕੇ ਲੈ ਗਏ ਅਤੇ ਮਾਲੀ ਸਹਾਇਤਾ ਜਿਹੜੀ ਉਹ ਜਲਦੀ ਤੋਂ ਜਲਦੀ ਇਹਨਾਂ ਨੂੰ ਉਪਲਬਧ ਕਰਵਾ ਦਿੱਤੀ ਜਾਵੇਗੀ। ਸਭ ਨੂੰ ਵਾਰ-ਵਾਰ ਇਹ ਅਪੀਲ ਕੀਤੀ ਜਾਂਦੀ ਹੈ, ਜਿਹਦਾ ਵੀ ਕੋਈ ਪਿੱਛੇ ਕੋਈ ਦੀਵਾਰ ਦੇ ਨਾਲ ਪਾਣੀ ਲੱਗਦਾ, ਢਹਿਣ ਦਾ ਖਤਰਾ, ਉਹ ਆਪਣਾ ਘਰ ਛੱਡ ਕੇ ਧਰਮਸ਼ਾਲਾ ਦੇ ਵਿੱਚ ਬਹੁਤ ਵਧੀਆ ਮਜ਼ਬੂਤ ਧਰਮਸ਼ਾਲਾ ਬਣੀ ਹੋਈ ਹੈ, ਉੱਥੇ ਰਹਿਣ। ਉੱਥੇ ਸਾਰਾ ਖਾਣ ਪੀਣ ਦਾ ਪ੍ਰਬੰਧ ਸਰਪੰਚ ਦੁਆਰਾ, ਪਿੰਡ ਦੁਆਰਾ ਕੀਤਾ ਗਿਆ। ਜੋ ਕਿ ਸਾਨੂੰ ਕੋਈ ਵੀ ਡਿਊਟੀ ਲਗਾਉਣਗੇ, ਅਸੀਂ ਮਤਲਬ ਕਿ ਉਹਦੇ ਵਾਸਤੇ ਤਿਆਰ ਹਾਂ, ਅਸੀਂ ਹਾਜ਼ਰ ਇਹਨਾਂ ਵਾਸਤੇ।
ਪੰਜ ਛੇ ਤਾਂ ਆ ਗਏ ਜੀ, ਬਾਕੀ ਨਾ ਕੁਛ ਰਾਤ ਡਿੱਗੇ ਸੀ, ਕੁਛ ਸਵੇਰੇ ਡਿੱਗੇ ਜੀ।
ਜਦੋਂ ਬਾਰਾਂ ਵਜੇ ਬਾਰਿਸ਼ ਆਈ ਹੈ ਜੀ, ਅਸੀਂ ਨੀਚੇ ਦਬ ਗਏ ਸੀਗੇ। ਨੀਚੇ ਦਬਣ ਤੋਂ ਬਾਅਦ ਜਦੋਂ ਮਿੜਕ ਆਈ ਹੈ ਤਾਂ ਅਸੀਂ ਨੇ ਰੌਲਾ ਪਾਇਆ ਜੀ, ਤਾਂ ਸਾਰੇ ਵਾਰਡ ਨੰਬਰ ਤਿੰਨ ਦੇ ਭੈਣ ਭਾਈਆਂ ਨੇ ਅਤੇ ਚਾਚੇ ਤਾਇਆਂ ਨੇ ਸਾਨੂੰ ਬਾਹਰ ਕੱਢਿਆ, ਜਿਹਦੇ ਵਿੱਚ ਮੇਰੇ ਸਿਰ ਦੇ ਵਿੱਚ ਗੁੰਮ ਸੱਟਾਂ ਨੇ ਜੀ, ਮੇਰੀ ਮਿਸਿਸ ਦੇ ਟੱਕ ਲੱਗੇ ਨੇ, ਬੱਚੇ ਮੇਰੇ ਗੁੰਮ ਸੀਗੇ, ਇਹ ਵੀ ਮਸਾਂ ਕੱਢੇ ਗਏ ਨੇ।
ਛੱਤ ਉੱਪਰ ਗਿਰ ਗਈ ਸੀ ਸਾਡੇ ਸਾਰਿਆਂ ਦੇ, ਚਾਚੇ ਤਾਇਆਂ ਨੇ ਕੱਢਿਆ ਗਿਆ ਕੇ।
ਚਲੋ ਪਰਮਾਤਮਾ ਦਾ ਸ਼ੁਕਰ ਕਰੋ।
ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਕਹਿ ਸਕਦੇ ਹਾਂ, ਜਾਣੀ ਲਗਾਤਾਰ ਦੋ ਤਿੰਨ ਦਿਨ ਜਿਹੜੀ ਬਾਰਿਸ਼ ਹੋ ਰਹੀ ਹੈ, ਇਹ ਬਾਰਿਸ਼ ਦੇ ਹੋਣ ਕਾਰਨ ਜਾਣੀ ਵੱਡੇ ਪੱਧਰ ਤੇ ਪਾਣੀ ਹੈ ਜਿਹੜਾ ਉਹ ਆਇਆ। ਜਿਹੜੇ ਇਹ ਜਾਣੀ ਘੱਟੋ ਘੱਟ ਦਰਜਨ ਮਕਾਨ ਹੈ ਜਿਹੜੇ ਇਸ ਮੀਂਹ ਦੇ ਇੱਕ ਭੇਟ ਕਹਿ ਦਈਏ ਆਪਾਂ, ਭੇਟ ਚੜ੍ਹ ਗਏ। ਜਾਣੀ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ, ਹਜ਼ਾਰਾਂ ਏਕੜ ਫਸਲ ਹੈ ਜਿਹੜੀ ਉਹ ਡੁੱਬੀ ਪਈ ਹੈ, ਮਕਾਨ ਘਰਾਂ ਤੋਂ ਬੇਘਰ ਹੋ ਗਏ। ਜਾਣੀ ਗਰੀਬ ਮਜ਼ਦੂਰ ਹੈ, ਪਹਿਲੇ ਇਹਨਾਂ ਦੇ ਮਸਾਂ ਵਿਚਾਰਿਆਂ ਨੇ ਖੜੇ ਕੀਤੇ ਤੇ ਅੱਜ ਜਾਣੀ ਅਸੀਂ ਤਾਂ ਇਹੀ ਮੰਗ ਕਰ ਸਕਦੇ ਹਾਂ, ਸਰਕਾਰ ਆਈ ਹੈ ਬੇਸ਼ੱਕ ਦੇਖਣ, ਸਰਕਾਰ ਨੂੰ ਜਾਣੀ ਇਹਨਾਂ ਨੂੰ ਪੂਰਾ ਪੂਰਨ ਮੁਆਵਜ਼ਾ ਜਿਹੜਾ ਉਹ ਦੇਣਾ ਚਾਹੀਦਾ। ਜਾਣੀ ਇਕੱਲਾ ਇਹ ਨਾ ਹੋਵੇ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਨਾ ਹੋਵੇ ਵੀ ਆ ਕੇ ਦੇਖ ਗਏ ਤੇ ਮੁੜ ਕੇ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਦੇਖਣ ਨਾ ਆਵੇ। ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜਿਹੜਾ ਮੁਆਵਜ਼ਾ, ਪੂਰਨ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।